ਸੁਖ ਹੋ ਤਲ ਗੁਰ ਸੇਈਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਐ ਸੋ ਤਖੁ ਖਸੰਦੀ ਨੂਰ ਅਰਸਹੁ ਕੁਰਸਹੁ ਝਟੀਐ ਤੋਦੋ ਡਿਠੇ ਸੱਚ ਪਾਤੇ ਸਾਹ ਮਾਲ ਜਨਮ ਜਨਮ ਦੀ ਕਟਈਆ ਸੱਜਣ ਸੱਚ ਪਾਤੇ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸਹੀਆ ਸਬਨਾ ਦਾ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਆਹੋ ਜਿਸ ਪਾਸ ਬਹਿਠਿਆ ਸੋਹੀਆ ਸਬਲਾ ਦਾ ਵੇਸਾ ਮਹੱਲਾ ਚੌਥਾ ਹਉ ਬਲਹਾਰੀ ਤਲਕਾ ਮੇਰੀ ਜਿੰਦੜੀ ਜੇ ਨ ਹਰ ਹਰ ਨਾਮ ਆਧਾਰ ਸਤ ਗੁਰ ਨਾਮ ਦਿੜਾਇਆ ਮੇਰੀ ਜਿੰ ਦੋੜੀਏ ਦੇਖੋ ਪਾਓ ਜਲ ਤਾਰਨ ਹਾਰੋ ਜੇ ਨਹਾਰ ਹਾਰੇ ਨਾਮ ਆਧਾਰੂ ਰਾਮ ਗੁਰ ਸਤ ਗੁਰ ਨਾਮ ਦਰੜਾਇਆ ਮੇਰੀ ਜਿੰਦੂੜੀਏ ਵੇਖ ਭਾਉ ਜਲ ਤਾਰਨ ਹਾਰੂ ਰਾਮ ਜੇ ਨਹਾਰ ਹਾਰ ਧਿਆਇਆ ਮੇਰੀ ਜਿੰਦੂੜੀਏ ਤੇ ਸੰਤ ਜਨਾ ਜਕਾਰੂ ਰਾਮ ਨਾਨਕ ਹਰਿ ਜਪ ਸੁਖ ਪਾਇਆ ਮੇਰੀ ਜਿੰਦੂੜੀਏ സദുഃഖ നിവാരണഹര സന തൻ ഹരി ജിന്ദുഴിയേ ഗുണഗാവ ਰਵਲ ਪਲੇ ਸੋ ਵਲੇ ਕਹਾ ਮੇਰੀ ਜਿੰਦੂੜੀ ਹਰ ਕੀਰਤ ਸੁਣ ਹੈ ਹਰ ਤੇਰੇ ਰਾਮ ਸੋ ਸੀਸ ਪਾਲ ਤਵਿੱਤਰ ਪਾਵਨ ਹੈ ਮੇਰੀ ਜਿੰਦੂੜੀ ਗੁਰ ਪਰ ਰਾਮ ਗੁਰ ਵਿਟਾ ਹੋ ਨਾਨਕ ਵਾਰਿਆ ਮੇਰੀ ਜਿੰਦੜੀਏ ਜੇ ਨੋ ਹਰ ਹਰ ਨਾਮ ਸਤ ਗੁਰ ਦੇਖ ਹਰਿ ਮਾਉ ਤੇ ਹਾਸਤਕ ਲੀਤ ਪਵਿੱਤਰ ਹੈ ਮੇਰੀ ਜਿੰਦੜੀ ਜੋ ਹਰ ਜਸ ਹਰ ਹਰ ਲੇਖ ਤੇ ਜਨਕ ਪਾਗ ਨਿਤ ਪੂਜਿਆ ਹੈ ਮੇਰੀ ਜਿੰਦੜੀਏ ਤੇਸ ਜਨਕ ਪਾਗ ਨਿਤ ਪੂਜਿਆ ਹੈ ਮੇਰੀ ਜਿੰਦੜੀਏ ਜੋ ਨਾਰਗ ਧਰਮ ਚਲੇ ਸਹਾਰਾ ਮ ਨਕੋ ਤੇਨ ਵਿੱਟ ਹੋ ਵਾਰਿਆ ਮੇਰੀ ਜਿੰਦੜੀਏ ਹਾਰ ਸੋਣ ਹਰ ਨਾਮ ਮਨਿਸਹਰਾਮ ਤਰ ਤ ਪਾਤਾ ਲੇ ਆਕਾਸ ਸਾਭ ਉਹ ਹਾਰੇ ਹਾਰੇ ਨਾਮ ਧਿਆਵੈ ਰਾਮ ਪਾਉਣ ਪਾਣੀ ਬੈ ਸੰਤਰੋ ਮੇਰੀ ਜਿੰਦੜੀਏ ਲੈ ਤਹਰ ਹਰ ਹਰ ਜਸ ਗਾਵਾ ਰਾਮ ਵਾ ਬੋ ਆਕਾਰ ਹੈ ਮੇਰੀ ਜਿੰਦੂੜੀਏ ਮੁਖ ਹਰ ਹਰ ਨਾਮ ਤੇ ਆਵੈ ਰਾਮ ਨਾਨਕ ਤੇ ਹਰ ਦਰਪਨ ਆਇਆ ਮੇਰੀ ਜਿੰਦੂੜੀਏ ਰੋ ਮੁਖ ਭਗਤ ਮਨ ਲਾਵੈ ਰਾਮ ਵਾਣtreਣਾ ਸਭ ਆਕਾਰ ਹੈ ਮੇਰੀ ਜਿੰਦੜੀ ਮੁਖ ਹਰ ਹਰ ਨਾਨਕ ਤੇ ਹਰ ਦਰ ਪਲਾਇਆ ਮੇਰੀ ਜਿੰਦੂੜੀਏ ਜੋ ਗੁਰਮੁਖ ਭਗਤ ਮਨ ਲਾਵੈ ਰਾਂ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਬਿਹાગੜਾ ਮਹੱਲਾ ਚੌਥਾ ਹਾਉ ਬਲੇ ਹਾਰੀ ਤਨ ਕਾਉ ਮੇਰੀ ਜਿੰਦੜੀਏ ਜੇਨਾ ਹਰ ਹਰ ਨਾਮ ਆਧਾਰੋ RAM ਗੋੜ ਸਤ ਗੁਰ ਨਾਮ ਦਿਰੜਾਇ ਮੇਰੀ ਜਿੰਦੂੜੀਏ ਦੇਖ ਪਾਉ ਜਲ ਤਾਰਨ ਹਾਰੋ ਰਾਮ